Punjab ਦੇ ਵਿੱਚ ਜਿਹੜੇ ਚੋਰੀ ਦੇ ਮਾਮਲੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ। ਹਰ ਦਿਨ ਖਬਰਾਂ ਅਜਿਹੀਆਂ ਦੇਖਣ ਨੂੰ ਮਿਲਦੀਆਂ ਨੇ ਕਿਤੇ ਕਿ ਦਿਨ ਦਿਹਾੜੇ ਕਿਸੇ ਮਹਿਲਾ ਦੇ ਗਲ 'ਚੋਂ ਚੈਨ ਲੁੱਟ ਲਈ ਜਾਂ ਕਿਸੇ ਦੀਆਂ ਬਾਲੀਆਂ ਜਾਂ ਫਿਰ ਕਿਸੇ ਔਰਤ ਜਾਂ ਕਿਸੇ ਵਿਅਕਤੀ ਦਾ ਜਿਹੜਾ ਉਹ ਮੋਬਾਈਲ ਖੋਹ ਕੇ ਲੁਟੇਰੇ ਫਰਾਰ ਹੋ ਗਏ। ਵੱਧ ਤੋਂ ਵੱਧ ਖਬਰਾਂ ਇਹ ਵੀ ਨੇ ਕਿ ਕਿਤੇ ਨਾ ਕਿਤੇ ਮੋਟਰਸਾਈਕਲ, ਗੱਡੀਆਂ ਮਤਲਬ ਚੋਰੀ ਦੀਆਂ ਘਟਨਾਵਾਂ ਜਿਹੜੀਆਂ ਵੱਧਦੀਆਂ ਜਾਂ ਜਿਹਦੇ ਚੱਲਦਿਆਂ ਹੁਣ ਹੁਸ਼ਿਆਰਪੁਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ, ਜਿੱਥੇ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਮਿਲੀ ਸੀਗੀ ਕਿ ਕੁਝ ਨੌਜਵਾਨ ਨੇ ਜਿਹੜੇ ਚੋਰੀ ਦੇ ਮੋਟਰਸਾਈਕਲ ਤੇ ਆ ਰਹੇ ਨੇ, ਜਿਹਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਨਾਕਾਬੰਦੀ ਲਗਾਈ ਗਈ, ਨਾਕਾਬੰਦੀ ਕੀਤੀ ਗਈ। ਨਾਕੇ ਦੌਰਾਨ ਜਦੋਂ ਪੁਲਿਸ ਨੇ ਉਹਨਾਂ ਤਿੰਨ ਨੌਜਵਾਨਾਂ ਨੂੰ ਰੋਕਿਆ ਤਾਂ ਉਹਨਾਂ ਤੋਂ ਕਾਗਜ਼ ਬਾਰੇ ਪੁੱਛਗਿੱਛ ਕੀਤੀ ਤਾਂ ਉਹਨਾਂ ਦੇ ਕੋਲ ਕੋਈ ਵੀ ਕਾਗਜ਼ ਨਹੀਂ ਦਿਖਾ ਸਕੇ। ਜਦੋਂ ਚੱਲਦੇ ਪੁਲਿਸ ਨੇ ਸਖਤੀ ਨਾਲ ਪੁੱਛਗਿੱਛ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੋਟਰਸਾਈਕਲ ਉਹਨਾਂ ਨੇ ਆਦਮਪੁਰ ਤੋਂ ਚੋਰੀ ਕੀਤਾ, ਜਿਹਦੇ ਚੱਲਦਿਆਂ ਡੀਐਸਪੀ ਦੇ ਵੱਲੋਂ ਹੋਰ ਕਈ ਵੱਡੇ ਖੁਲਾਸੇ ਕੀਤੇ ਗਏ ਨੇ।
ਪਕੜਿਆ ਗਿਆ?
ਇਹ ਜੀ ਸਾਡੇ ਜਿਹੜੇ ਹੁਸ਼ਿਆਰਪੁਰ ਦੇ ਐਸਐਸਪੀ ਸ੍ਰੀ ਸੁਰਿੰਦਰ ਲਾਂਬਾ ਆਈਪੀਐਸ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਆਲ ਜੀਓਜ਼, ਆਲ ਐਸਐਚਓ, ਆਲ ਚੌਂਕੀ ਇੰਚਾਰਜ ਤੇ ਬਾਕੀ ਥਾਣਾ ਏਰੀਆ ਦੇ ਵਿੱਚ ਅਸੀਂ ਸਾਰੇ ਥਾਣਿਆਂ ਦੇ ਏਰੀਆ ਦੇ ਵਿੱਚ ਨਾਕਾਬੰਦੀ ਕਰਦੇ ਹਾਂ, ਸਰਪ੍ਰਾਈਜ਼ ਨਾਕੇ ਲਾਏ ਜਾਂਦੇ ਨੇ, ਪੈਟਰੋਲਿੰਗਾਂ ਕੀਤੀਆਂ ਜਾਂਦੀਆਂ। ਤੇ ਇਵੇਂ ਹੀ ਮਤਲਬ 3 ਤਰੀਕ ਨੂੰ, 3/8 ਨੂੰ ਜਿਹੜੇ ਨਸਰਾਲਾ ਚੌਂਕੀ ਦੇ ਇੰਚਾਰਜ ਸਬ ਇੰਸਪੈਕਟਰ ਮਨਿੰਦਰ ਸਿੰਘ ਤੇ ਉਹਨਾਂ ਦੇ ਨਾਲ ਜਿਹੜੇ ਕਰਮਚਾਰੀ ਸੀ, ਉਹਨਾਂ ਨੇ ਨਾਕਾ ਲਾਇਆ ਹੋਇਆ ਸੀ। ਤੇ ਉਸ ਨਾਕੇ ਦੌਰਾਨ ਜਦੋਂ ਇਹ ਸਾਰੇ ਤੇ ਇਹ ਮਤਲਬ ਤਿੰਨੋਂ ਦੋਸ਼ੀ ਜਿਹੜੇ ਸਾਡੇ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨੇ ਤੇ ਇਹਨਾਂ ਨੂੰ ਵੀ ਰੋਕ ਕੇ, ਬਾਕੀਆਂ ਵਾਂਗੂ ਉਹਨਾਂ ਨੂੰ ਵੀ ਰੋਕ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ। ਇਹਨਾਂ ਦੇ ਕੋਲ ਕਾਗਜ਼ਾਤ ਕੋਈ ਨਹੀਂ ਸੀ, ਇਹਨਾਂ ਦਾ ਮੋਟਰਸਾਈਕਲ ਵਿਦਆਊਟ ਨੰਬਰ ਸੀਗਾ। ਜਦੋਂ ਇਹਨਾਂ ਨੂੰ ਮੋਟਰਸਾਈਕਲ ਦੀ ਮਾਲਕੀ ਬਾਰੇ ਜਾਂ ਕੋਈ ਆਰਸੀ ਵਗੈਰਾ ਪ੍ਰੂਫ ਦੇਣ ਬਾਰੇ ਪੁੱਛਗਿੱਛ ਕੀਤੀ ਤਾਂ ਇਹਨਾਂ ਕੋਲ ਕੋਈ ਕਾਗਜ਼ ਪੱਤਰ ਜਾਂ ਕੋਈ ਹੋਰ ਇਹੋ ਜਿਹੀ ਚੀਜ਼ ਨਹੀਂ ਮਿਲੀ। ਤੇ ਜਿੱਥੋਂ ਥੋੜ੍ਹਾ ਜਿਹਾ ਹੋਰ ਇਹਨਾਂ ਨੂੰ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਇਹਨਾਂ ਨੇ ਇਹ ਗੱਲ ਮੰਨ ਲਈ ਕਿ ਇਹ ਮੋਟਰਸਾਈਕਲ ਜਿਹੜਾ ਅਸੀਂ ਤਿੰਨਾਂ ਜਣਿਆਂ ਨੇ ਮਤਲਬ ਇਹ ਚੋਰੀ ਕੀਤਾ ਹੋਇਆ ਤੇ ਚੋਰੀ ਕਰਕੇ ਤੇ ਹੁਣ ਅਸੀਂ ਇਹ ਮੋਟਰਸਾਈਕਲ ਵੇਚਣ ਦੇ ਤਾਕ ਦੇ ਵਿੱਚ, ਮੋਟਰਸਾਈਕਲ ਵੇਚਣ ਦੀ ਫਰਾਕ ਦੇ ਵਿੱਚ ਇੱਧਰ ਘੁੰਮਦੇ ਪਏ ਹਾਂ।
ਕਿੰਨੇ ਮੋਟਰਸਾਈਕਲ ਸਰ ਬਰਾਮਦ ਹੋਏ ਨੇ?
ਇਹ ਪਹਿਲੇ ਦਿਨ ਇੱਕ ਮੋਟਰਸਾਈਕਲ ਬਰਾਮਦ ਹੋਇਆ ਸੀਗਾ ਜੀ ਤਿੰਨ, ਉਸ ਤੋਂ ਬਾਅਦ ਚਾਰ ਮੋਟਰਸਾਈਕਲ ਹੋਰ ਬਰਾਮਦ ਹੋਏ ਨੇ ਜੀ।
ਇਹ ਨਸ਼ੇ ਦੇ ਵੀ ਆਦੀ ਹੈ ਸਰ?
ਹਾਂਜੀ, ਇਹਨਾਂ ਦੇ ਵਿੱਚੋਂ ਜਿਹੜੇ ਦੋ ਬੰਦੇ, ਤਿੰਨ ਕੁਛ ਬੰਦੇ ਇਹਨਾਂ ਦੇ ਵਿੱਚੋਂ ਨਸ਼ਾ ਕਰਦੇ ਨੇ ਜੀ।
ਤੇ ਪਹਿਲਾਂ ਵੀ ਕੋਈ ਮੁਕੱਦਮਾ ਇਹਨਾਂ ਦੇ ਦਰਜ?
ਹਾਂਜੀ, ਜਿਹੜਾ ਸਿਕੰਦਰ ਹੈਗਾ ਜੀ, ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ, ਉਹਦੇ ਤੇ ਕੋਈ 10 ਦੇ ਕਰੀਬ ਮੁਕੱਦਮੇ ਦਰਜ ਨੇ ਜੀ ਆਲਰੇਡੀ। ਇਹਨਾਂ ਦੇ ਵਿੱਚੋਂ ਕੁਝ ਐਨਡੀਪੀਐਸ ਐਕਟ ਦੇ ਹੈਗੇ ਆ ਤੇ ਕੁਝ ਜਿਹੜੇ ਚੋਰੀ ਦੇ ਕੇਸ ਹੈਗੇ ਨੇ।
ਰਹਿਣ ਵਾਲੇ ਕਿਹੜੀ ਜਗ੍ਹਾ ਦੇ ਆ?
ਰਹਿਣ ਵਾਲੇ ਜਿਹੜੇ ਜੀ ਇੱਕ ਜਲਪੇ ਪਿੰਡ ਹੈਗਾ ਉਹਨਾਂ ਆਪਣੇ ਆਦਮਪੁਰ ਥਾਣੇ ਦੇ ਵਿੱਚ ਜਲੰਧਰ ਦਿਹਾਤੀ ਦਾ, ਤੇ ਤਿੰਨ ਜਿਹੜੇ ਉਹ ਬੁੱਲੋਵਾਲ ਥਾਣੇ ਦੇ ਏਰੀਏ ਦੇ ਹੈਗੇ ਨੇ।
ਕਿਸ ਤਰ੍ਹਾਂ ਟਾਰਗੇਟ ਕਰਦੇ ਸੀ ਇਹ ਮੋਟਰਸਾਈਕਲ ਚੋਰੀ ਕਰਨ?
ਮੋਟਰਸਾਈਕਲ ਇਹ ਮਤਲਬ ਆਪਣੇ ਘੁੰਮਦੇ ਨੇ ਜੀ, ਸਾਰੇ ਪਾਸੇ ਏਰੀਏ ਦੇ ਵਿੱਚ ਇਹ ਘੁੰਮਦੇ ਨੇ। ਜਿੱਥੇ ਇਹਨਾਂ ਨੂੰ ਮੋਟਰਸਾਈਕਲ ਦੇਖਦੇ ਨੇ, ਮਤਲਬ ਮੋਟਰਸਾਈਕਲ ਖੜਾ ਹੈਗਾ, ਉੱਥੇ ਇਹ ਇੱਕ ਬੈਗ ਆਪਣੇ ਹੱਥ ਦੇ ਵਿੱਚ ਰੱਖ ਕੇ ਮੂਹਰੇ ਆਪਣੇ ਮੋਟਰਸਾਈਕਲ 'ਤੇ ਬੈਠਦੇ ਨੇ ਤੇ ਬੈਗ ਨੂੰ ਮੂਹਰੇ ਰੱਖਦੇ ਨੇ। ਉਸ ਤੋਂ ਬਾਅਦ ਇਹ ਕਿਸੇ ਵੀ ਢੰਗ ਨਾਲ ਉਹਨੂੰ ਚਾਬੀ ਲਾ ਕੇ ਜਾਂ ਮੋਟਰਸਾਈਕਲ ਦਾ ਲੌਕ ਖੋਲ੍ਹ ਕੇ ਸਟਾਰਟ ਕਰਕੇ ਲੈ ਜਾਂਦੇ ਆ।
ਕੀ ਸਰ, ਪੁੱਛਗਿੱਛ ਦੌਰਾਨ ਇਹਨਾਂ ਨੇ ਦੱਸਿਆ ਕਿ ਅੱਗੇ ਮੋਟਰਸਾਈਕਲ ਵੇਚਦੇ ਸਨ ਕਿ ਉੱਦਾਂ ਹੀ ਉਹਨੂੰ ਭੰਨ ਤੋੜ ਕੇ ਕੀ ਕਰਦੇ?
ਨਹੀਂ ਜੀ ਨਹੀਂ, ਇਹਨਾਂ ਨੇ ਪੁੱਛਗਿੱਛ ਦੌਰਾਨ ਇਹ ਦੱਸਿਆ ਕਿ ਅਸੀਂ ਇਹ ਮੋਟਰਸਾਈਕਲ ਅੱਗੇ ਵੇਚਦੇ ਹਾਂ, ਚੋਰੀ ਕਰਕੇ ਘੱਟ ਰੇਟ ਤੇ ਵੇਚਦੇ ਹਾਂ।
ਤਫਤੀਸ਼ ਕਰਨ ਤੋਂ ਬਾਅਦ ਜਿਹੜੇ ਮੋਟਰਸਾਈਕਲਾਂ ਤੋਂ ਖਰੀਦਦੇ ਸੀ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇਗੀ?
ਹਾਂਜੀ, ਬਿਲਕੁਲ ਕੀਤੀ ਜਾਵੇਗੀ ਜੀ, ਬਿਲਕੁਲ। ਜਿਹੜੇ ਬੰਦੇ ਚੋਰੀ ਦਾ ਆਪਣਾ ਮੋਟਰਸਾਈਕਲ ਖਰੀਦਦੇ ਜਾਂ ਕੋਈ ਵੀ ਚੋਰੀ ਦਾ ਸਮਾਨ ਖਰੀਦਦਾ ਤੇ ਉਹਦੇ ਤੇ ਕਾਰਵਾਈ ਹੋਊਗਾ
ਪੰਜ ਮੋਟਰਸਾਈਕਲ ਹੈਗੇ ਆ, ਪੰਜੇ ਜਿਹੜੇ ਸਪਲੈਂਡਰ ਮਾਰਕਾ ਹੈਗੇ ਆ।
ਜੀ।
ਇਹਦਾ ਕੀ ਕਾਰਨ ਹੈ ਕਿ ਸਪਲੈਂਡਰ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ?
ਸਪਲੈਂਡਰ ਇੱਕ ਤਾਂ ਜੀ ਜਿਹੜਾ ਜ਼ਿਆਦਾ ਸਪਲੈਂਡਰ ਮੋਟਰਸਾਈਕਲ ਹੈਗਾ, ਲੋਕਾਂ ਕੋਲ ਜ਼ਿਆਦਾ ਸਪਲੈਂਡਰ ਮੋਟਰਸਾਈਕਲ ਹੈਗੇ ਨੇ। ਦੂਜਾ ਕੁਛ ਇਹਨਾਂ ਨੂੰ ਜਿਹੜੇ ਹੋਰ ਵੱਡੇ ਮੋਟਰਸਾਈਕਲ ਹੈਗੇ ਆ, ਉਹਨਾਂ ਦੇ ਲੌਕ ਵਗੈਰਾ ਬੜੇ ਮਤਲਬ ਸਟਰੋਂਗ ਹੁੰਦੇ ਨੇ। ਸਪਲੈਂਡਰ ਮੋਟਰਸਾਈਕਲ ਦਾ ਇਹਨਾਂ ਨੂੰ ਲੌਕ ਖੋਲ੍ਹਣ ਦੇ ਵਿੱਚ ਆਸਾਨੀ ਰਹਿੰਦੀ ਆ ਜਿਵੇਂ, ਤੇ ਇਸ ਕਰਕੇ ਜ਼ਿਆਦਾ ਸਪਲੈਂਡਰ ਨੂੰ ਟਾਰਗੇਟ ਕਰਦੇ ਨੇ।
ਕੀ ਸਰ, ਦੱਸਿਆ ਇਹਨਾਂ ਨੇ ਆ ਪੰਜਾਂ ਤੋਂ ਇਲਾਵਾ ਹੋਰ ਵੀ ਕਿੰਨੇ ਮੋਟਰਸਾਈਕਲ ਟੋਟਲ ਅੱਜ ਤੱਕ ਇਹਨਾਂ ਨੇ ਚੋਰੀ ਕੀਤੇ?
ਇਹਨਾਂ ਤੋਂ ਇਲਾਵਾ ਘੱਟੋ ਘੱਟ ਜੀ ਪੰਜ ਕੁ ਮੋਟਰਸਾਈਕਲ ਜਿਹੜੇ ਇਹਨਾਂ ਦੇ ਹੋਰ ਇਹਨਾਂ ਨੇ ਚੋਰੀ ਕੀਤੇ ਹੈਗੇ ਨੇ। ਜਿਹੜਾ ਅਸੀਂ ਲਾਸਟ ਦੇ ਵਿੱਚ ਮੁੰਡਾ ਫੜਿਆ ਹੈਗਾ ਤੇ ਚੌਥੇ ਨੰਬਰ ਤੇ ਮੁਲਜ਼ਮ ਫੜਿਆ, ਉਹਨੇ ਸਾਡੇ ਕੋਲ ਇਹ ਗੱਲ ਮੰਨੀ ਆ ਕਿ ਇਹਨਾਂ ਤੋਂ ਇਲਾਵਾ, ਇਹਨਾਂ ਤਿੰਨਾਂ ਤੋਂ ਇਲਾਵਾ ਉਹਦੇ ਹੋਰ ਸਾਥੀ ਹੈਗੇ ਨੇ, ਜਿਨ੍ਹਾਂ ਨੂੰ ਵੀ ਲੈ ਕੇ ਉਹ ਮਤਲਬ ਜਿਹੜਾ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਕਰਦਾ ਹੈਗਾ। ਉਹਦਾ ਛੋਟਾ ਨਾਮ ਕਰਨ ਹੈਗਾ ਤੇ ਉੱਦਾਂ ਉਹਦਾ ਨਾਮ ਸਰਜੀਤ ਸਿੰਘ ਹੈਗਾ।
ਠੀਕ ਹੈ ਸਰ।
ਦੱਸਦੀ ਕਿ ਪੰਜਾਬ ਦੀ ਮਾਨ ਸਰਕਾਰ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਆ। ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸਿੱਧੇ ਸਰਕਾਰ ਨੂੰ, ਪੁਲਿਸ ਨੂੰ, ਪ੍ਰਸ਼ਾਸਨ ਨੂੰ ਹੁਕਮ ਦਿੱਤੇ ਗਏ ਨੇ ਕਿ ਜੇਕਰ ਕੋਈ ਵਿਅਕਤੀ ਚੋਰੀ ਕਰਦਾ ਜਾਂ ਨਸ਼ਾ ਕਰਦਾ, ਨਸ਼ਾ ਵੇਚਦਾ, ਉਹਨਾਂ ਤੇ ਵੱਡੇ ਤੋਂ ਵੱਡਾ, ਵੱਡੀ ਤੋਂ ਵੱਡੀ ਤੁਰੰਤ ਕਾਰਵਾਈ ਕੀਤੀ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਲਗਾਤਾਰ ਲਾਅ ਐਂਡ ਆਰਡਰ ਦੇ ਨਾਂ ਤੇ ਘਿਰਦੀ ਜਾ ਰਹੀ ਹੈ। ਵਿਰੋਧੀਆਂ ਦੇ ਕੋਲ ਮੁੱਦਾ ਹੈ, ਵਿਰੋਧੀਆਂ ਦੇ ਕੋਲ ਮੁੱਦਾ ਹੈ, ਕਿਉਂਕਿ ਹਰ ਦਿਨ ਚੋਰੀ ਦੀਆਂ ਵਾਰਦਾਤਾਂ ਹੋ ਰਹੀ, ਦਿਨ ਦਿਹਾੜੇ ਲੁੱਟ ਹੋ ਰਹੀ ਆ, ਨਸ਼ੇ ਦੀ ਮਾਤਰਾ ਵੱਧਦੀ ਜਾ ਰਹੀ, ਜਿਹਦੇ ਚੱਲਦੇ ਵਿਰੋਧੀਆਂ ਦੇ ਕੋਲ ਸਿਰਫ ਇਹੀ ਮੁੱਦਾ ਸਰਕਾਰ ਨੂੰ ਘੇਰਨਾ, ਜਿਹਦੇ ਚੱਲਦੇ ਹਾਂ ਮਾਨ ਸਰਕਾਰ ਦੇ ਵੱਲੋਂ ਹੁਣ ਲਗਾਤਾਰ ਵਿਰੋਧੀਆਂ ਦੇ ਮੂੰਹ ਬੰਦ ਕਰਨ ਦੇ ਚੱਕਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਸਖਤੀ ਨਾਲ ਹੁਕਮ ਦਿੱਤੇ ਗਏ, ਜਿਹਦੇ ਚੱਲਦੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਆਪਣਾ ਕੰਮ ਬਖੂਬੀ ਨਿਭਾਇਆ ਜਾ ਰਿਹਾ ਅਤੇ ਚੋਰਾਂ ਅਤੇ ਨਸ਼ਾ ਤਸਕਰਾਂ ਦੇ ਖਿਲਾਫ ਹਰ ਦਿਨ ਕੋਈ ਨਾ ਕੋਈ ਵੱਡੀ ਕਾਰਵਾਈ ਕਰਕੇ ਉਹਨਾਂ ਨੂੰ ਥਾਣੇ ਦੇ ਅੰਦਰ ਬੰਦ ਕੀਤਾ ਜਾ ਰਿਹਾ।